ਫੋਨ ਨਹੀਂ ਚੁੱਕਣ ਡਿਆ। ਦੋ ਵਾਰੀ ਫੋਨ ਲਾਤਾ ਵਾ, ਕੱਲ ਵੀ ਗੱਲ ਹੋਣ ਡਈ ਸੀ, ਪਰਸੋਂ ਵੀ ਗੱਲ ਹੋਈ ਆ, ਹੁਣ ਫੋਨ ਨਹੀਂ ਚੁੱਕਣ ਡਿਆ। ਕਿਤੇ ਇਦਾਂ ਤਾਂ ਨਹੀਂ ਹੋ ਗਿਆ ਮੇਰੇ ਪੈਸੇ ਨਾ ਮਰ ਜਾਣ ਕਿਤੇ, ਨੌਕਰੀ ਵੀ ਨਾ ਮਿਲੇ ਤੇ ਪੈਸੇ ਵੀ ਜਾਂਦੇ ਰਹਿਣ।
ਮੇਰੀ ਗੱਲ ਸੁਣੋ, ਤੁਸੀਂ ਬੜਾ ਸਿਰ ਸੁੱਟਿਆ, ਕੀ ਗੱਲ ਆ?
ਸਿਰ ਸੰਦੀਪ ਕੀ ਸੁੱਟਣਾ ਵਾ, ਬੰਦਾ ਫੋਨ ਨਹੀਂ ਚੁੱਕਣ ਡਿਆ।
ਕਿਹੜਾ ਬੰਦਾ?
ਇਹਨੂੰ ਲੱਖ ਰੁਪਏ ਦੇ ਕੇ ਆਇਆ ਸੀ।
ਤੁਹਾਨੂੰ ਮੈਂ ਕਿਹਾ ਸੀ ਕਿ ਮੈਨੂੰ ਨਾਲ ਲੈ ਜਾਓ, ਮੂੰਹ ਚੁੱਕਿਆ ਤੁਸੀਂ ਪੈਸੇ ਫੜਾਤੇ ਆ। ਹੈ ਕਿੱਥੋਂ ਦਾ ਵਾ ਉਹ?
ਸੰਦੀਪ, ਪਤਾ ਨਹੀਂ ਆ ਮੈਨੂੰ, ਉੱਥੇ ਦਫ਼ਤਰ ਮਿਲਿਆ ਸੀ, ਉੱਥੇ ਗੱਲ ਹੋਈ ਸੀ, ਕਹਿੰਦਾ ਮੈਂ ਤੇਰਾ ਕੰਮ ਕਰਵਾ ਦਿੰਦਾ ਵਾ, ਇੰਨੇ ਪੈਸੇ ਲੱਗਣਗੇ।
ਤੁਸੀਂ ਪੁੱਛ-ਗਿੱਛ ਤੇ ਕਰਦੇ। ਹੁਣ ਘਰਦਿਆਂ ਨੂੰ ਕੀ ਜਵਾਬ ਦਵਾਂਗੇ ਜੇ ਉਹਨਾਂ ਨੂੰ ਪਤਾ ਲੱਗ ਗਿਆ ਤੇ?
ਪੁੱਛਿਆ ਹੈ ਨਹੀਂ ਮੈਂ। ਮੈਂ ਤਾਂ ਫੋਨ ਲਾ ਲਾ ਵੇਖਣ ਡਿਆ ਵਾਂ, ਇੱਕ ਵਾਰੀ ਫੇਰ ਲਾ ਲੈਣਾ।
ਤੁਸੀਂ ਵੀ ਨਾ ਆਪਣੀਆਂ ਹੀ ਮਰਜ਼ੀਆਂ ਕੀਤੀਆਂ, ਪੁੱਛਿਆ ਨਾ ਗਿੱਛਿਆ।
ਹੁਣ ਮੈਨੂੰ ਥੋੜੀ ਪਤਾ ਸੀ ਆਹ ਕੰਮ ਹੋ ਜਾਣਾ ਵਾ। ਫੇਰ ਫੋਨ ਨਹੀਂ ਚੁੱਕਣ ਡਿਆ।
ਉਹਨੇ ਕਿੱਥੋਂ ਚੁੱਕਣਾ ਵਾ? ਉਹਨੂੰ ਪੈਸੇ ਮਿਲ ਗਏ ਆ, ਉਹ ਉੱਡ ਗਿਆ ਹੁਣ।
ਸੰਦੀਪ,
ਮੰਮੀ ਸੱਚ ਹੀ ਕਹਿੰਦੇ ਸੀ ਕਿ ਜੋਬਨ ਵੱਲ ਚੱਲ ਜਾ, ਉਦੋਂ ਤੁਸੀਂ ਵੀ ਨਹੀਂ ਮੰਨੇ, ਹੁਣ ਕੀ ਕਰਨਾ ਵਾ?
ਉਧਰ ਮੈਂ ਕੀ ਜਾ ਕੇ ਕਰਾਂ ਦੱਸ, ਤਰਲੇ ਮਾਰਾਂ ਉਹਦੇ?
ਤੇ ਮਾਰ ਲੈਂਦੇ ਤਰਲੇ, ਫਿਰ ਕੀ ਸੀ? ਨਾਲ ਮੈਨੂੰ ਵੀ ਬੁਰੀ ਬਣਾਇਆ ਤੁਸੀਂ। ਉਦੋਂ ਕਹਿਣਾ ਉਹਨਾਂ ਨੇ ਦੋਵੇਂ ਜੀ ਆਪਸ ਵਿੱਚ ਰਲੇ ਸੀ।
ਮੈਨੂੰ ਸਮਝ ਨਹੀਂ ਆਉਂਦੀ, ਇਦਾਂ ਪੈਸੇ ਮਰਦੇ ਰਹੇ ਤੇ ਨੌਕਰੀ ਨਾ ਮਿਲੀ ਤੇ ਘਰ ਕਿੱਦਾਂ ਚਲਾਵਾਂਗੇ?
ਚਲਾਉਂਦੇ ਰਹੋ ਹੁਣ ਜਿੱਦਾਂ ਚਲਾਉਣਾ ਵਾ, ਕਰੋ ਆਪਣੀਆਂ ਮਰਜ਼ੀਆਂ।
ਨਹੀਂ ਸੰਦੀਪ, ਮੈਂ ਕਾਹਦੀਆਂ ਮਰਜ਼ੀਆਂ ਕਰਨ ਡਿਆ ਵਾਂ? ਹੁਣ ਨਹੀਂ ਫੋਨ ਚੁੱਕਣ ਡਿਆ ਤੇ ਮੇਰੀ ਕੀ ਗਲਤੀ ਆ?
ਐਦਾਂ ਪੈਸੇ ਦਿੰਦੇ ਰਹੇ ਨਾ ਤੇ ਉੱਜੜ ਜਾਣਾ ਸੀ।
ਉਹ ਤੂੰ ਮੇਰਾ ਸਾਥ ਨਹੀਂ ਦੇਣ ਡਈ, ਤੂੰ ਜਰਨਾ ਹੀ ਆ।
ਕੱਲ ਨੂੰ ਮੁੰਡੇ ਦਾ ਨਹੀਂ ਸੋਚਣਾ ਸੀ ਕੁਝ?
ਤੇ ਮੁੰਡੇ ਨੇ ਸੋਚਣ ਡਿਆ ਸੀ ਵੀ ਨੌਕਰੀ ਮਿਲ ਜੇ।
ਤੇ ਜਦੋਂ ਜਦੋਂ ਤੁਹਾਨੂੰ ਮੰਮੀ ਨੇ ਕਿਹਾ ਸੀ ਜੋਬਨ ਵੱਲ ਚੱਲ ਜਾਓ, ਤੇ ਫਿਰ ਕੀ ਹੋ ਚੱਲਿਆ ਸੀ ਚੱਲ ਜਾਂਦੇ ਤੇ?
ਮੈਂ ਉਹਦੇ ਵੱਲ ਨਹੀਂ ਜਾਣਾ, ਠੀਕ ਹੈ ਨਾ? ਤੂੰ ਜਾਣਾ ਸੌ ਵਾਰੀ ਚੱਲ ਜਾ।
ਮੈਂ ਕਿਉਂ ਜਾਵਾਂ? ਲੋੜ ਤੁਹਾਨੂੰ ਆ।
ਲੋੜ ਮੈਨੂੰ ਤੈਨੂੰ ਕੋਈ ਲੋੜ ਨਹੀਂ ਆ।
ਮੈਂ ਤਾਂ ਲੋੜ ਪੂਰੀ ਕੀਤੀ ਤੁਹਾਡੀ, ਪੈਸੇ ਦਿੱਤੇ ਤੁਹਾਨੂੰ, ਤੁਸੀਂ ਕੰਮ ਨਹੀਂ ਬਣਾਇਆ, ਮੈਂ ਕੀ ਕਰਾਂ ਹੁਣ?
ਤੇ ਮੇਰੀ ਕੀ ਗਲਤੀ ਆ? ਫੋਨ ਉਹਨੇ ਚੁੱਕਣ ਡਿਆ ਹੁਣ। ਮਾਰਦੇ ਫਿਰ ਮੈਨੂੰ, ਤੂੰ ਤਾਂ ਅੱਗੇ ਇਹੋ ਚਾਹੁੰਦੀ ਆ। ਉਦੋਂ ਕੋ ਫਿਰ ਲੈਣ ਗਏ ਬਾਅਦ ਚ ਮਰਨ ਦਿੰਦੇ ਮੈਨੂੰ ਉੱਥੇ।
ਲੈਣ ਗਏ।
ਹਾਏ ਹਾਏ, ਤੁਹਾਨੂੰ ਕੀ ਹੋ ਗਿਆ ਵਾ? ਕਾਹਦਾ ਰੌਲਾ ਪਾਇਆ ਤੁਸੀਂ ਹੈ?
ਮੰਮੀ, ਹੋਣਾ ਕੀ ਆ, ਪੁੱਛ ਲਓ ਇਹਨਾਂ ਨੂੰ ਕੀ ਹੋਇਆ ਵਾ।
ਉਹ ਗੇਟ ਤੱਕ ਆਵਾਜ਼ ਜਾਣ ਡਈ ਤੁਹਾਡੀ, ਮੈਂ ਕਿਹਾ ਪਤਾ ਨਹੀਂ ਕਿਉਂ ਡਏ ਆਏ।
ਜਦੋਂ ਕਿਸੇ ਨੇ ਮੇਰਾ ਸਾਥ ਨਹੀਂ ਦੇਣਾ ਤੇ ਇਹੋ ਕੋ ਹੋਣਾ ਵਾ।
ਵੇ ਹੋਇਆ ਕੀ ਹੈ, ਗੱਲ ਤੇ ਦੱਸ ਮੈਨੂੰ।
ਸਾਥ ਤੁਹਾਡਾ ਦੇਣ ਦੇ ਹੀ, ਗਲਤੀ ਹੁਣ ਤੁਹਾਡੀ ਆਪਣੀ ਆ। ਮੰਮੀ, ਹੋਣਾ ਕੀ ਆ, ਲੱਖ ਰੁਪਈਆ ਮਰਵਾ ਲਿਆ ਵਾ।
ਲੱਖ ਰੁਪਈਆ ਮਰਵਾ ਲਿਆ ਵਾ?
ਮੰਮੀ, ਕਿਸੇ ਦੇ ਨਾਲ ਗੱਲ ਕੀਤੀ ਸੀ, ਉਹ ਕਹਿੰਦਾ ਮੈਂ ਨੌਕਰੀ ਤੇ ਲਵਾ ਦੂੰਗਾ, ਉਹਨੂੰ ਲੱਖ ਰੁਪਈਆ ਦਿੱਤਾ ਸੀ ਤੇ ਉਹ ਫੋਨ ਨਹੀਂ ਚੁੱਕਣ ਡਿਆ ਹੁਣ, ਤਾਂ ਬੋਲਣ ਡਈ ਸੀ ਮੈਂ।
ਸੜ ਗਈ ਮੇਰੀ ਕਿਸਮਤ।
ਤੁਹਾਨੂੰ ਸਾਰਾ ਦੋਵਾਂ ਜੀਆਂ ਨੂੰ ਮੈਂ ਸਮਝਾਇਆ, ਤੁਹਾਡੇ ਕੋਲ ਗਈ ਮੈਂ। ਜਦੋਂ ਤੁਹਾਨੂੰ ਮੈਂ ਸਿੱਧੇ ਰਾਹ ਪਾਉਣ ਡਈ ਹਾਂ ਤੇ ਪੁੱਠੇ ਰਾਹ ਤੁਸੀਂ ਕਿਉਂ ਪਏ?
ਮੰਮੀ, ਮੈਂ ਵੀ ਇਹਨਾਂ ਦੇ ਪਿੱਛੇ ਲੱਗ ਗਈ।
ਵੇ ਹੈ ਕਿੱਥੋਂ ਦਾ ਵਾ, ਦੱਸ ਮੈਨੂੰ ਪਿੰਡ ਪੀੜੋ ਦਾ।
ਪਿੰਡ ਦਾ ਹੀ ਨਹੀਂ ਪਤਾ।
ਪਿੰਡ ਦਾ ਨਹੀਂ ਹੈ ਪਤਾ ਮੈਨੂੰ, ਦਫ਼ਤਰ ਹੀ ਮਿਲਿਆ ਹੈ ਮੈਨੂੰ ਉੱਥੇ।
ਨਹੀਂ, ਘਰ ਹੀ ਪੁੜਕਣ ਵਾਲਾ ਵਾ ਨਾ ਤੂੰ ਪਿੰਡ
ਮੈਨੂੰ ਥੋੜੀ ਪਤਾ ਆਹ ਕੰਮ ਹੋਣਾ ਵਾ।
ਨਹੀਂ ਹੁਣਾ ਕਿਉਂ ਨਹੀਂਗਾ? ਤੂੰ ਨਾ ਥੇ ਤਾਂ ਉਹਦਾ ਪੁੱਛਦਾ ਵੀ ਕਿੱਥੋਂ ਦਾ ਵਾ।
ਉਹ ਪਿੰਡ ਦਾ ਨਹੀਂ ਹੈ ਪਤਾ, ਫੋਨ ਨੰਬਰ ਹੀ ਹੈ ਮੇਰੇ ਕੋਲ, ਹੁਣ ਉਹ ਚੁੱਕਣ ਨਹੀਂ ਡਿਆ।
ਅੱਜ ਕੱਲ ਤਾਂ ਲੋਕੀ ਦਹਾਂ ਦਹਾਂ ਤੇ ਬੇਈਮਾਨ ਹੋ ਜਾਂਦੇ ਆ। ਤੂੰ ਲੱਖ ਰੁਪਈਆ ਚੁੱਕਿਆ, ਤੈਨੂੰ ਫੜਾਤਾ।
ਕੋਈ ਗੱਲ ਨਹੀਂ ਮੰਮੀ, ਫੋਨ ਨੰਬਰ ਮੇਰੇ ਕੋਲ ਹੈਗਾ ਵਾ, ਲੱਭ ਲੂੰਗਾ ਪਿੰਡ ਪਤਾ ਵੀ ਕਿੱਥੋਂ ਦਾ ਵਾ।
ਕਿਸੇ ਨਾਲ ਸਲਾਹ ਵੀ ਨਹੀਂ ਕੀਤੀ।
ਆਹੋ ਲੱਭ ਲਾ, ਅੱਗੇ ਤੂੰ ਲੱਭ ਲਿਆ ਤੇ ਹੁਣ ਗਾੜੀ ਲੱਭ ਲੈਣਾ ਵਾ।
ਅਗਲਾ ਫੋਨ ਬੰਦ ਕਰਕੇ ਬਹਿ ਜਾਊਗਾ ਤੇ ਫਿਰ ਕੀ ਕਰੋਗੇ?
ਉਹ ਪਤਾ ਲੱਗ ਜਾਂਦਾ ਵਾ ਕਿਹਦੇ ਨਾਂ ਤੇ ਆ ਨੰਬਰ।
ਕੱਖ ਪਤਾ ਨਹੀਂ ਲੱਗਣਾ ਤੈਨੂੰ। ਮੈਂ ਕਿਹਾ ਸੀ ਨਾ ਜੋਬਨ ਕੋ ਚੱਲ ਜਾ, ਤੂੰ ਵਾਹ ਨੂੰ ਤਲਵਾਰਾਂ ਮਾਰਦਾ ਹਾਂ। ਠੰਡ ਪੈ ਗਈ ਹੁਣ ਤੈਨੂੰ। ਇਹੋ ਲੱਖ ਉਹਨੂੰ ਫੜਾਇਆ ਹੁੰਦਾ ਤੇ ਨੌਕਰੀ ਤੇ ਜਾਣ ਡਿਆ ਪੈਨੂੰ।
ਤੇ ਤੁਸੀਂ ਚੱਲ ਜਾਂਦੇ ਆ ਮੰਮੀ, ਇੰਨਾ ਬੋਲਣ ਦੇ ਮੇਰੇ ਨਾਲ ਆ ਕੇ।
ਮੈਂ ਤਾਂ ਜਾਂਦੀ, ਪਰ ਤੂੰ ਨਾ ਜਾਵੀਂ।
ਮੈਂ ਨਹੀਂ ਉਹਦੇ ਕੋਲ ਜਾਣਾ, ਠੀਕ ਹੈ ਨਾ? ਹੱਥ 'ਚ ਲਾ ਲਓ ਮੇਰੇ ਕੋਲ।
ਜਿਹੜੇ ਚਾਰ ਹੈਗੇ ਆ ਨਾ, ਐਦਾਂ ਲੋਕਾਂ ਨੂੰ ਵੰਡ ਦੇ।
ਵੰਡਣੇ ਕਿਹੜੀ ਗੱਲੋਂ ਆ? ਥਾਣੇ ਦਊਂਗਾ ਨਾ ਨੰਬਰ ਉਹਦਾ ਤੇ ਪੈਸੇ ਕਢਾ ਕੇ ਦੱਸੂ ਤੁਹਾਨੂੰ ਮੈਂ ਚੰਗੀ ਤਰ੍ਹਾਂ ਤੁਹਾਨੂੰ।
ਵੇ ਦਿਮਾਗ ਦੇ ਹੌਲਿਆ, ਥਾਣੇ ਜਾ ਕੇ ਕੀ ਕਵੇਂਗਾ ਵੀ ਰਿਸ਼ਵਤ ਦਿੱਤੀ ਸੀ? ਕੋਈ ਅਕਲ ਤੋਂ ਕੰਮ ਲੈ। ਉਹ ਉਹਨੇ ਨਹੀਂ ਫਸਣਾ, ਤੂੰ ਹੀ ਫਸ ਜਾਣਾ ਈ ਓ। ਮੈਨੂੰ ਤਾਂ ਸਮਝ ਨਹੀਂ ਆਉਂਦੀ।
ਤੇ ਮੈਂ ਦੱਸੋ ਕਰਾਂਗੀ ਫਿਰ?
ਹੁਣ ਮਰਜ਼ੀਆਂ ਕਰ, ਕਰਨਾ ਹੋਰ ਕੀ ਆ? ਮਾਂ ਪਿਓ ਦੇ ਆਖੇ ਤਾਂ ਨਾ ਤੁਸੀਂ ਸਮਝਣਾ ਨਹੀਂ ਹੁੰਦਾ। ਮਾਂ ਪਿਓ ਦੀਆਂ ਗੱਲਾਂ ਲੱਗਦੀਆਂ ਬੁਰੀਆਂ।
ਜੇ ਮਾਂ ਪਿਓ ਇੰਨਾ ਚੰਗਾ ਹੋਵੇ ਨਾ ਤੇ ਜਾਓ ਜਾ ਕੇ ਉਹਨੂੰ ਕਹਿ ਦੋ ਫਿਰ ਵੀ ਲਵਾ ਦੇ ਨੌਕਰੀ ਮੇਰੀ।
ਨਾ ਤੂੰ ਡੀਸੀ ਆ ਵੀ ਤੂੰ ਉਹਦੇ ਘਰ ਨਹੀਂ ਜਾ ਸਕਦਾ? ਅਸੀਂ ਜਾਈਏ?
ਮੈਂ ਨਹੀਂ ਜਾਣਾ ਬਗਾਨੇ ਘਰ, ਠੀਕ ਹੈ ਨਾ? ਉਹ ਤਾਂ ਜਾ ਕੇ ਬੈਠਾ ਹੀ ਉਧਰ।
ਬਗਾਨਾ ਕਾਹਦਾ ਵਾ? ਨਹੀਂ, ਬਗਾਨਾ ਕਾਹਦਾ ਵਾ?
ਜੇ ਤਾਇਆ ਚੰਗਾ ਹੁੰਦਾ ਨਾ ਤੇ ਉਹ ਵੀ ਦੋ ਹਿੱਸੇ ਕਰਦਾ। ਉਹਨੇ ਤਾਂ ਮੈਨੂੰ ਬਗਾਨਾ ਕੀਤਾ ਹੀ ਆ।
ਮੇਰੀ ਸੁਣ ਗੱਲ ਵੇ, ਤੁਸੀਂ ਇੰਨੇ ਇੰਨੇ ਹੀ ਜਦੋਂ ਲਿਫਾਫੇ ਚੀਜ਼ਾਂ ਦੇ ਤੁਹਾਡੇ ਵਾਸਤੇ ਲਿਆਉਂਦਾ ਰਿਹਾ, ਅੱਜ ਤੂੰ ਨਾ ਮੂੰਹ ਭਰ ਕੇ ਕਹਿਤਾ ਵੀ ਬਗਾਨੇ ਘਰ ਨਹੀਂ ਮੈਂ ਜਾਣਾ।
ਤੇ ਮੰਮੀ ਵੇਖਣ ਦੇ ਹੁਣ ਕੀ ਡਿਆ ਵਾ, ਸਭ ਕੁਝ ਜੋਬਨ ਨੂੰ ਮਿਲਣਾ ਨਾ।
ਤੇ ਤੈਨੂੰ ਨਹੀਂ ਮਿਲਿਆ? ਉਹ ਘਰ ਉਹਨੂੰ ਮਿਲ ਗਿਆ, ਆਹ ਘਰ ਤੈਨੂੰ ਮਿਲ ਗਿਆ। ਵੀ ਜੇ ਚਾਰ ਪੈਸੇ ਤੇਰੇ ਕੋਲ ਹੈਗੇ ਆ ਨਾ ਤੇ ਰੱਖ ਲਾ ਸਾਂਭ ਕੇ। ਹੁਣ ਇਹ ਨਾ ਹੋਵੇ ਲੱਖ ਉਹਨੂੰ ਦਿੱਤਾ ਤੇ 2 ਲੱਖ ਹੋਰ ਕਿਸੇ ਨੂੰ ਫੜਾ ਦੇ। ਸੁਣੀ ਨਾ ਮੇਰੀ ਗੱਲ, ਸਮਝਾ ਦੇ ਇਹਨੂੰ। ਦਿਮਾਗੋਂ ਹੌਲਾ ਹੀ ਲੱਗਦਾ ਮੈਨੂੰ ਇਹ।
ਮੰਮੀ ਦੀ ਗੱਲ ਵੀ ਸੱਚ ਹੀ ਆ। ਚੁੱਪ ਕਰਕੇ ਤੁਸੀਂ ਪੈਸੇ ਫੜਾਤੇ ਆ, ਹੁਣ ਨਹੀਂ ਤੁਹਾਨੂੰ ਕੋਈ ਵੀ ਪੈਸਾ ਮਿਲਣਾ। ਤੁਹਾਡਾ ATM ਮੈਂ ਲੁਕਾਉਣੀ ਆ।
ਕੋਈ ਗੱਲ ਨਹੀਂ, ਲੁਕਾ ਲਓ ਸਭ ਕੋ, ਰਹਿਣ ਦੋ ਮੈਨੂੰ ਇਕੱਲੇ ਨੂੰ।
ਜੋਤ।
ਹਾਂਜੀ।
ਉਹ ਗੱਲ ਤਾਂ ਸੁਣੋ ਇੱਕ ਮਿੰਟ ਆ ਕੇ।
ਆ ਗਈ, ਆ ਗਈ। ਹਾਂਜੀ।
ਬੈਠੋ।
ਦੱਸੋ।
ਮੈਂ ਕਹਿਣ ਡਿਆ ਵੀ ਤਾਇਆ ਜੀ ਹੁਣੇ ਗਏ ਆ ਕੰਮ ਸ਼ਹਿਰ।
ਅੱਛਾ।
ਤੁਸੀਂ ਇੱਕ ਕੰਮ ਕਰੋ, ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਨਾ ਕੁਝ ਵਧੀਆ ਜਿਹਾ ਖਾਣ ਨੂੰ ਬਣਾ ਦਿਓ ਉਹਨਾਂ ਵਾਸਤੇ, ਠੀਕ ਆ?
ਸਬਜ਼ੀ ਤੇ ਮੈਂ ਇੱਕ ਬਣਾ ਲਈ ਆ।
ਠੀਕ ਆ।
ਹੋਰ ਦੱਸੋ, ਦਹੀਂ ਦੁਹੀਂ ਨਾਲ ਤਿਆਰ ਕਰ ਲੈਣੀ ਆ।
ਮੈਂ ਤਾਂ ਕਰਕੇ ਕਹਿ ਰਿਹਾ ਵਾਂ ਵੀ ਉਦਾਂ ਦੇ ਤਾਈ ਜੀ ਕੋਈ ਕੰਮ ਕਰਨ ਨਹੀਂ ਦਿੰਦੇ ਤੁਹਾਨੂੰ, ਹਨਾ?
ਹਾਂਜੀ।
ਤੁਸੀਂ ਇਦਾਂ ਕਰੋ, ਹੁਣ ਤੇ ਗਏ ਆ ਤੇ ਨਾਲੇ ਬਹਾਨੇ ਨਾਲ ਮਗਰੋਂ ਮਗਰੋਂ ਸਾਰੀ ਸਫਾਈ ਕਰ ਲਓ। ਸਫਾਈ ਤੇ ਕਰ ਹੀ ਲਈ ਤੁਸੀਂ ਵੈਸੇ ਉਦਾਂ?
ਹਾਂਜੀ, ਸਫਾਈ ਹੋ ਗਈ ਆ।
ਤੇ ਤੁਸੀਂ ਨਾ ਰੋਟੀ ਪਾਣੀ ਦਾ ਵਧੀਆ ਜਾਂ ਕੋਈ ਸਪੈਸ਼ਲ ਜਾਂ ਕੁਝ ਬਣਾ ਲਓ ਤੇ ਅਗਲਿਆਂ ਨੂੰ ਵੀ ਹੋਊਗਾ ਵੀ ਸਾਡੇ ਵਾਸਤੇ ਚਾਅ ਕਰਦੇ ਆ।
ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਂ ਕੁਝ ਹੋਰ ਬਣਾ ਲੈਣੀ ਆ ਨਾਲ, ਨਾਲੇ ਕਣਕ ਵੀ ਘਰ ਆਈ ਆ ਤੇ ਮਿੱਠੇ ਚੌਲ ਬਣਾ ਲੈਣੀ ਆ।
ਹਾਂ, ਨਹੀਂ, ਮੈਂ ਇਸੇ ਕਰਕੇ ਤੁਹਾਨੂੰ ਕਹਿ ਰਿਹਾ।
ਬਣਾ ਲਿਆ ਸੀਗਾ ਤੇ ਅੱਜ ਮੈਂ ਕਿਹਾ ਮਿੱਠੇ ਚੌਲ ਨਾਲ।
ਇਸੇ ਕਰਕੇ ਮੈਂ ਤੁਹਾਨੂੰ ਕਹਿ ਰਿਹਾ ਨਾ।
ਠੀਕ ਹੈ।
ਤੇ ਵੇਖ ਹੁਣ ਵਿਚਾਰੇ ਸਾਡੇ ਵਾਸਤੇ ਕਿੰਨਾ ਕਰਦੇ ਆ।
ਹਾਂਜੀ।
ਅੱਜ ਵੀ ਸਾਡੇ ਵਾਸਤੇ ਸਮਾਨ ਲੈਣ ਗਏ, ਕਹਿਣ ਡੇ ਵੀ ਥੋੜੀਆਂ ਚੀਜ਼ਾਂ ਲਿਆਂਦਾ ਤੁਹਾਨੂੰ ਮੈਂ।
ਹੂੰ ਹੂੰ।
ਤੇ ਹੁਣ ਅੱਗੇ ਰਹਿੰਦੇ ਸੀ ਇਕੱਲੇ, ਹੁਣ ਜੀ ਵੱਧ ਗਏ ਆ ਤੇ ਫਿਰ ਉਹਨਾਂ ਨੂੰ ਵੀ ਹੁੰਦਾ ਵਾ ਯਾਰ ਕਿਸੇ ਕੋ। ਮੈਨੂੰ ਵੀ ਕੱਲ ਕਹਿਣ ਡੇ ਸੀ, ਕਹਿੰਦੇ ਕਣਕ ਵੱਧ ਰਖਾਉਣੀ ਆ ਵੀ ਅੱਗੇ ਤੇ ਕਹਿੰਦੇ ਘੱਟ ਲੱਗਦੀ ਸੀ ਤੇ ਐਤਕੀ ਫਿਰ ਤੁਸੀਂ ਆ ਗਏ। ਤੇ ਮੈਂ ਸਗੋਂ ਕਹਿਣ ਡਿਆ, ਮੈਂ ਕਿਹਾ ਕੋਈ ਨਹੀਂ, ਮੈਂ ਵੀ ਵੱਢਣੀ ਫਸਲ ਤੇ ਮੈਂ ਕਿਹਾ ਉੱਥੋਂ ਰੱਖ ਲਾਂਗੇ। ਤੇ ਕਹਿੰਦੇ ਵੀ ਨਹੀਂ ਨਹੀਂ, ਤੁਸੀਂ ਸਾਡੇ ਕੋਲ ਆਏ ਜੇ, ਸਾਡੀ ਜ਼ਿੰਮੇਵਾਰੀ ਆ।
ਹੂੰ ਹੂੰ।
ਤੇ ਇੱਕ ਚੀਜ਼ ਸੱਚ ਹੋਰ ਕਰਨੀ ਆ ਵੀ ਉਹਨਾਂ ਦੇ ਨਾ ਬੈਂਕ ਅਕਾਊਂਟ ਦੇ ਜਿਹੜੇ ਨੰਬਰ ਆ ਨਾ, ਉਹ ਚਾਹੀਦੇ ਆ।
ਠੀਕ ਹੈ।
ਤੇ ਮੈਂ ਸੋਚ ਰਿਹਾ ਸੀਗਾ ਵੀ ਰੁਪਈਆ ਬਹੁਤਾ ਨਹੀਂ ਤੇ 4-4 ਲੱਖ ਦੋਵਾਂ ਦੇ ਨਾਂ ਜਮ੍ਹਾਂ ਕਰਾ ਦਾਂ।
ਇਦਾਂ ਕਰ ਲਓ।
ਹੂੰ, ਉਹਦੇ ਨਾਲ ਕੀ ਆ ਵੀ ਅਗਲਿਆਂ ਨੂੰ ਵੀ ਨਾ ਹੋਊਗਾ।
ਹਾਂਜੀ।
ਹਨਾ, ਚਲੋ ਫਿਰ ਵੀ ਜਿੱਦਾਂ ਮਰਜ਼ੀ ਆ ਤੇ ਅਗਲਾ ਸੋਚੇ ਨਾ ਮਨ 'ਚ ਕੁਛ।
ਹੋਰ ਕੀ ਆ, ਚਲੋ ਜੇ ਹਨਾ ਨਹੀਂ ਸੋਚਦੇ ਤੇ ਕੋਈ ਗੱਲ ਇਦਾਂ ਦੀ ਵੀ ਨਾ ਹੋਵੇ ਜਿਹਦੇ ਨਾਲ ਸੋਚਣ ਵਾਸਤੇ ਮਜਬੂਰ ਹੋ ਜਾਣ।
ਨਹੀਂ ਨਹੀਂ, ਮੈਂ ਇਸੇ ਕਰਕੇ ਕਹਿ ਰਿਹਾ ਨਾ, ਆਉਂਦੇ ਆ ਨਾ ਤੇ ਫਿਰ ਮੈਂ ਹਿਸਾਬ ਨਾਲ ਥੋੜੀ ਜਿਹੀ ਗੱਲ ਕਰੂੰਗਾ ਉੱਦਾਂ ਵੀ ਮੇਰਾ ਇਰਾਦਾ ਇਦਾਂ ਵੀ ਪੈਸੇ ਥੋੜੇ ਜਮ੍ਹਾਂ ਕਰਾ ਦਾਂ।
ਹੂੰ ਹੂੰ।
ਵੈਸੇ ਤੇ ਮੈਨੂੰ ਪਤਾ ਉਹਨਾਂ ਨੇ ਨਾ ਹੀ ਕਰਨੀ ਵੀ ਮੈਨੂੰ ਨਹੀਂ ਗੇ ਚਾਹੀਦੇ, ਪਰ ਫਿਰ ਵੀ ਕੋਈ ਸਾਡਾ ਵੀ ਫਰਜ਼ ਬਣਦਾ ਵਾ।
ਹਾਂਜੀ।
ਹੁਣ ਜਾਂ ਤੇ ਹੋਵੇ ਵੀ ਘਰ 'ਚ ਕਿਸੇ ਚੀਜ਼ ਦੀ ਲੋੜ ਹੋਵੇ ਤੇ ਬੰਦਾ ਉਹ ਲੋੜ ਪੂਰੀ ਕਰ ਦੇ।
ਕੋਈ ਨੀ।
ਹੁਣ ਘਰ 'ਚ ਤਾਂ ਕਿਸੇ ਚੀਜ਼ ਦੀ ਲੋੜ ਨਹੀਂ, ਇਸ ਕਰਕੇ ਮੇਰਾ ਇਰਾਦਾ ਸੀਗਾ ਵੀ ਮੈਂ ਪੈਸੇ ਜਮ੍ਹਾਂ ਕਰਾ ਦਾਂ ਉਹਨਾਂ ਦੇ ਨਾਂ ਤੇ, ਤੇ ਚੱਲ ਸਾਰੇ ਕੰਮ ਠੀਕ ਹੋ ਜਾਣਗੇ।
ਚਲੋ ਕੋਈ ਨਹੀਂ, ਵੇਖ ਲਓ ਜਿੱਦਾਂ ਤੁਹਾਨੂੰ ਠੀਕ ਲੱਗਦਾ।
ਅਨਮੋਲ ਦੇ ਸਕੂਲੇ ਮੀਟਿੰਗ ਆ ਕਿਸੇ ਦਿਨ।
ਹਾਂਜੀ।
ਉੱਥੇ ਵੀ ਜਾਣਾ ਜੇ।
ਕਿਹਾ ਸੀ ਦੱਸਣ, ਕਹਿੰਦਾ ਮੰਮਾ ਅਜੇ ਡੇਟ ਨਹੀਂ ਦੱਸੀ ਹੈਗੀ ਉਹਨਾਂ ਨੇ, ਦੱਸ ਦੇਣੀ ਹੈ ਇੱਕ ਦੋ ਦਿਨ ਤੱਕ, ਤੇ ਕਰਦੀ ਰਹਿੰਦੀ ਆ ਡਾਇਰੀ ਉਹਦੀ ਚੈੱਕ, ਜਦੋਂ ਹੋਊਗੀ ਫਿਰ ਚੱਲ ਜਾਂਗੇ।
ਆਹੋ, ਚਲੋ ਇਹ ਆ ਵੀ ਥੋੜਾ ਬਹੁਤਾ ਧਿਆਨ ਰੱਖਿਆ ਕਰੋ ਉਹਦਾ ਵੀ।
ਨਹੀਂ ਨਹੀਂ, ਕੋਈ ਗੱਲ ਨਹੀਂ।
ਤਾਈ ਜੀ ਨੇ ਵੀ ਤੁਹਾਨੂੰ ਪਤਾ ਹੁਣ ਥੋੜਾ ਬਹੁਤਾ ਪਤਾ ਵਾ।
ਹਾਂਜੀ।
ਤੇ ਉਹ ਵੀ ਉੱਦਾਂ ਪੜ੍ਹਾ ਦਿਆ ਕਰਨਗੇ।
ਹਾਂਜੀ।
ਉਹਨਾਂ ਵੀ ਡਿਊਟੀ ਕੀਤੀ ਆ ਸਰਕਾਰੀ, ਤੇ ਚੱਲ ਥੋੜਾ ਬਹੁਤਾ ਆਪ ਨਾਲ ਹੁਣ ਕਰਾ ਲਿਆ।
ਹੋਰ ਕੀ।
ਤੇ ਬਰਾਬਰ ਵੰਡ ਕੇ ਸਾਰਾ ਭਾਰ ਜਿਹੜਾ।
ਇਹ ਹੋ ਗਿਆ ਨਾ, ਟਿਊਸ਼ਨ ਦਾ ਭਾਰ ਲੱਥ ਜਾਣਾ ਵਾ ਹੁਣ।
ਹਾਂ, ਹੁਣ ਟਿਊਸ਼ਨ ਇਹਨਾਂ ਰਖਾਉਣੀ ਪੈਣੀ।
ਤੇ ਘਰੇ ਪੜ੍ਹ ਲਿਆ ਕਰੂਗਾ ਚਲੋ।
ਚਲੋ ਕੋਈ ਨਹੀਂ, ਤੁਸੀਂ ਕਰੋ ਫਿਰ ਕੰਮ ਹੈ।
ਠੀਕ ਹੈ।
ਕਰ ਲਓ ਕੰਮ, ਮੈਂ ਉਧਰ ਚੱਲਿਆ ਵਰਕਸ਼ਾਪ ਵੱਲ।
ਚਲੋ ਕੋਈ ਨਹੀਂ, ਜੇ ਕੁਝ ਚਾਹੀਦਾ ਹੋਊਗਾ ਦੱਸ ਦਿਓ।
ਮੈਂ ਵੀ ਕੰਮ ਕਰ ਲਾਂ। ਕੋਈ ਨਹੀਂ, ਮੈਂ ਦੱਸ ਦੂੰਗਾ।
ਕਦੋਂ ਦਾ ਇਹਨੂੰ ਮੈਂ ਫੋਨ ਕੀਤਾ ਵਾ ਤੇ ਕਿੱਡੇ ਆਰਾਮ ਨਾਲ ਆਉਣ ਡਿਆ ਫੋਨ ਕਰਦਾ, ਤੂੰ ਜਲਦੀ ਆ ਜਾ। ਉਹ ਫੋਨ ਤੇ ਲੱਗਾ ਵਾਂ, ਕਦੋਂ ਦਾ ਫੋਨ ਕੀਤਾ ਮੈਂ ਤੈਨੂੰ?
ਯਾਰ, ਫੋਨ ਆਉਣ ਡਿਆ, ਮੈਂ ਫੋਨ ਤੇ ਗੱਲ ਕਰਨਾ ਹੈ।
ਫੋਨ ਤੇ ਗੱਲ ਤੇ ਕਰਨ ਡਿਆ ਸੀ।
ਹਾਂਜੀ।
ਤੇ ਜਿਹੜਾ ਕੰਮ ਕਿਹਾ ਸੀ, ਕੀ ਰਿਪੋਰਟ ਵਾ?
ਕੋਈ ਨਹੀਂ ਦਲਜੀਤ ਭਾ, ਕੰਮ ਤੇ ਤੇਰਾ ਹੋ ਜਾਊਗਾ, ਕੰਮ ਦੀ ਨਾ ਟੈਨਸ਼ਨ ਲੈ।
ਉਹ ਕੰਮ ਇੰਨਾ ਵੀ ਸੌਖਾ ਨਹੀਂ ਆ ਜਿੰਨਾ ਤੂੰ ਕਹਿਣ ਡਿਆ ਵਾ। ਪਤਾ ਕਿੰਨਾ ਚਲਾਕ ਵਾ ਉਹ? ਤੈਨੂੰ ਨਹੀਂ ਆ ਪਤਾ ਉਹਦਾ, ਮੈਨੂੰ ਸਾਰਾ ਪਤਾ ਉਹਦਾ।
ਐਵੇਂ ਨਾ ਡਰੀ ਜਾ ਦਲਜੀਤ ਭਾ, ਕੰਮ ਹੋ ਜਾਊਗਾ, ਬਸ ਤੂੰ ਪੈਸੇ ਤਿਆਰ ਰੱਖ।
ਉਹ ਪੈਸੇ ਤਿਆਰ ਆ, ਕੰਮ ਕਰਕੇ ਆ ਤੇ ਪੈਸੇ ਲੈ ਜੀ ਮੇਰੇ ਕੋਲ।
ਯਾਰ, ਕੰਮ ਹੋ ਜਾਊਗਾ।
ਹੁਣ ਆ ਪਤਾ ਨਹੀਂ ਕਦੋਂ ਆ, ਹਫਤਾ ਹੋ ਗਿਆ ਤੈਨੂੰ ਗਏ ਨੂੰ।
ਗਿਆ ਸੀ ਅੱਜ ਮੈਂ ਉਹਦੇ ਵੱਲ, ਉਹ ਤੇ ਕੰਮ ਹੀ ਬੜਾ ਔਖਾ ਡਿਆ ਸੀ ਕਰਨਾ। ਵਿਚਾਰਾ ਜੈਕ ਲਾ ਕੇ ਨਾ ਟਰੈਕਟਰ ਥੱਲੇ ਲੰਮੇ ਪਿਆ ਸੀ ਤੇ ਮੈਨੂੰ ਤੇ ਇਹ ਡਰ ਸੀ ਵੀ ਕਿਤੇ ਜੈਕ ਦੇ ਕੇ ਟਰੈਕਟਰ ਨਾ ਉੱਤੇ ਆ ਜੇ।
ਉਹ ਮੈਨੂੰ ਤੇ ਆਪ ਬੜਾ ਡਰ ਲੱਗਣ ਡਿਆ ਵਾ, ਕਿਤੇ ਕੋਈ ਚੀਜ਼ ਨਾ ਇਹਦੇ ਉੱਪਰ ਨਾ ਡਿੱਗ ਪਏ। ਕੰਮ ਬੜਾ ਔਖਾ ਕਰਦਾ ਏ। ਹੁਣ ਤੇ ਇਹਦੀ ਘਰ ਦੀ ਵੀ ਕੋਲ ਨਹੀਂ ਹੁੰਦੀ, ਆਵਾਜ਼ ਕਿਹਨੂੰ ਮਾਰੂਗਾ, ਕਿਸੇ ਨੂੰ ਪਤਾ ਵੀ ਨਹੀਂ ਲੱਗਣਾ ਕੀ ਹੋਇਆ ਵਿਚਾਰੇ ਨਾਲ। ਮੈਨੂੰ ਤਾਂ ਤਰਸ ਬੜਾ ਆਉਂਦਾ ਵਾ, ਪਰ ਕਰਾਂ ਕੀ, ਇਹ ਕੰਮ ਮੈਨੂੰ ਕਰਨਾ ਪੈਣਾ ਵਾ। ਤੇ ਇੱਕ ਗੱਲ ਦਾ ਧਿਆਨ ਰੱਖੀ, ਰਹੀਂ ਇਹਦੇ ਲਾਗੇ ਲਾਗੇ, ਪਰ ਕੰਮ ਉਦੋਂ ਕਰਨਾ ਵਾ ਜਦੋਂ ਮੈਂ ਤੈਨੂੰ ਕਹੂੰਗਾ। ਚੰਗਾ ਫਿਰ ਮੈਂ ਚੱਲਦਾ ਵਾਂ, ਕੋਈ ਵੇਖ ਨਾ ਲਵੇ, ਠੀਕ ਹੈ ਨਾ?
ਠੀਕ।
ਤੇ ਪੈਸੇ ਤੈਨੂੰ ਮੈਂ ਦੇ ਦੂੰਗਾ, ਠੀਕ ਆ, ਜੋ ਕੰਮ ਹੋ ਜਾਊਗਾ।
ਕਣਕ ਤੇ ਸੁੱਕ ਹੀ ਗਈ ਆ, ਰਮਨ ਨੂੰ ਕਹਿੰਦਾ ਭੜੋਲਿਆਂ 'ਚ ਪਾ ਹੀ ਲਈਏ। ਰਮਨ!
ਤੁਹਾਡੇ ਵੱਲ ਹੀ ਆਉਣ ਡਈ ਆ, ਤੁਸੀਂ ਕੀ ਵੇਖਣ ਡਏ ਜੇ?
ਉਹ ਮੈਂ ਵੇਖਣ ਡਿਆ ਕਣਕ ਸੁੱਕ ਗਈ ਆ ਤੇ ਭੜੋਲਿਆਂ 'ਚ ਪਾ ਲਈਏ ਫਿਰ।
ਕਣਕ ਤੇ ਪਾ ਲਾਂਗੇ।
ਹਾਂ।
ਜਿਹੜਾ ਤੁਹਾਡੇ ਪੁੱਤ ਨੇ ਨਾ ਚੰਦ ਚੜਾਇਆ, ਉਹ ਤਾਂ ਸੁਣ ਲਓ ਪਹਿਲਾਂ।
ਹੁਣ ਕੀ ਕੀਤਾ ਵਾ?
ਹੁਣਾ ਕੀ ਆ, ਕਿਸੇ ਨੂੰ ਲੱਖ ਰੁਪਈਆ ਫੜਾਤਾ ਏਦਾਂ ਹੀ, ਨਾ ਉਹਦਾ ਪਿੰਡ ਪੁੱਛਿਆ ਵਾ, ਨਾ ਉਹਦਾ ਨਾਂ ਪੁੱਛਿਆ, ਇੱਕ ਫੋਨ ਨੰਬਰ ਉਹਦਾ ਲਿਆ ਵਾ।
ਅੱਛਾ।
ਤੇ ਫੜਾਇਆ ਵਾ ਲੱਖ। ਹੁਣ ਫੋਨ ਕਰਦਾ ਵਾ, ਉਹ ਫੋਨ ਨਹੀਂ ਚੁੱਕਣ ਡਿਆ।
ਨਹੀਂ, ਕਿਸੇ ਰਾਹੀਂ ਦਿੱਤੇ ਆ ਕਿ ਸਿੱਧੇ ਡਾਇਰੈਕਟ ਦਿੱਤੇ ਆ?
ਸਿੱਧੇ ਹੀ ਦਫ਼ਤਰ ਚ ਆਂਦਾ ਮਿਲਿਆ ਸੀ ਤੇ ਦੋਵੇਂ ਜੀ ਉਹ ਲੜਨ ਡਏ ਸੀ ਅੰਦਰ। ਮੈਂ ਤਾਂ ਗਵਾਂਢੀਆਂ ਘਰੋਂ ਆਈ ਤੇ ਜਦੋਂ ਆਵਾਜ਼ ਸੁਣੀ ਤੇ ਮੈਂ ਕਿਹਾ ਇਹਨਾਂ ਨੂੰ ਅੰਦਰ ਕੀ ਹੋ ਗਿਆ ਵਾ? ਫਿਰ ਮੈਂ ਜਾ ਕੇ ਪੁੱਛਿਆ ਤੇ ਮੈਂ ਹਾਂ ਜਦੋਂ ਤੈਨੂੰ ਸਿੱਧੇ ਰਾਹ ਪਾਇਆ ਸੀਗਾ ਵੀ ਜੋਬਨ ਵੱਲ ਚਲ ਜਾ, ਤੇ ਜੇ ਲੱਖ ਲੱਖ ਇਦਾਂ ਵੰਡੀ ਜਾਵੇਂਗਾ ਤਾਂ ਤੇਰਾ ਤਾਂ ਫਿਰ ਸਰਿਆ ਹੀ ਪਿਆ ਵਾ।
ਨਹੀਂ, ਉਦਾਂ ਸਾਨੂੰ ਕਹਿੰਦੇ ਦੋਵੇਂ ਜੀ ਸਾਡੇ ਕੋਲ ਪੈਸਾ ਹੈ ਨਹੀਂ, ਤੇ ਹੁਣ ਕਿੱਦਾਂ ਆ ਗਏ ਫਿਰ?
ਹੁਣ ਪਤਾ ਕੀ ਕਹਿਣ ਡਿਆ ਸੀ? ਮੈਂ ਥਾਣੇ ਜਾ ਕੇ ਨਾ ਪਰਚਾ ਦੇਣਾ ਉੱਤੇ।
ਇਹਦਾ ਦਿਮਾਗ ਖਰਾਬ ਹੋ ਗਿਆ, ਇਹਨੇ ਆਪ ਹੀ ਫਸ ਜਾਣਾ ਫੇਰ।
ਹੈ ਇਹੋ ਗੱਲ ਤੇ ਮੈਂ ਸਮਝਾਈ, ਮੈਂ ਕਿਹਾ ਨਾ ਪੁੱਛਣਾ ਵਾ ਵੀ ਕਾਹਦੇ ਵਾਸਤੇ ਪੈਸੇ ਦਿੱਤੇ ਸੀ ਤੇ ਕੀ ਕਵੇਂਗਾ ਵੀ ਰਿਸ਼ਵਤ ਦਿੱਤੀ ਸੀ। ਮੈਂ ਕਿਹਾ ਉਹਨੇ ਛੁੱਟ ਜਾਣਾ ਈ, ਤੂੰ ਫੜਿਆ ਜਾਣਾ ਈ।
ਰਮਨ, ਇਹਦਾ ਸੋਚ ਸੋਚ ਕੇ ਨਾ ਦਿਮਾਗ ਕੰਮ ਕਰਨੋਂ ਹਟ ਗਿਆ ਵਾ।
ਗਾੜੀਆਂ ਡਿਆ ਸੀ ਇਹ ਤਾਏ ਨੇ ਕਿਹੜਾ ਚੰਗਾ ਕੀਤਾ ਵਾ, ਉਹਨੂੰ ਘਰ ਦੇਤਾ ਵਾ, ਅੱਧਾ ਅੱਧਾ ਦੇਣਾ ਚਾਹੀਦਾ ਸੀ ਘਰ ਉਹਨੂੰ। ਤੇ ਮੈਂ ਕਿਹਾ ਤੂੰ ਘਰ ਫਾਹੇ ਦੇਣਾ ਸੀ, ਤੇਰੇ ਕੋਲ ਬਣਿਆ ਬਣਾਇਆ ਘਰ ਤੇ ਹੈਗਾ ਵਾ, ਤੂੰ ਉਹਨੂੰ ਕੁਛ ਨਹੀਂ ਚਾਹੀਦਾ।
ਤੂੰ ਮੇਰੀ ਗੱਲ ਸੁਣ, ਉਹਨੂੰ ਇਹ ਸਲਾਹ ਦੇ ਵੀ ਤੂੰ ਫਿਰ ਆਹ ਕਰਨਾ ਜੋਬਨ ਨੂੰ ਦੇ ਦੇ ਤੇ ਤੂੰ ਤਾਏ ਵੱਲ ਚੱਲ ਜਾ।
ਮੇਰੇ ਕੋਲ ਇੰਨੀ ਸਿਰ ਖਪਾਈ ਨਹੀਂ ਹੁੰਦੀ, ਬਥੇਰੀ ਕਰਕੇ ਆਈ ਆ, ਮੱਥਾ ਮਾਰੀ ਉਹਦੇ ਨਾਲ, ਪਰ ਇੱਕੋ ਹੀ ਗੱਲ ਕਰੀ ਜਾਂਦਾ। ਮੈਂ ਤਾਂ ਹਾਰ ਕੇ ਉਹਦੀ ਘਰ ਦੀ ਨੂੰ ਕਿਹਾ, ਮੈਂ ਕਿਹਾ ਇਹਨੂੰ ਸਮਝਾ, ਮੈਨੂੰ ਲੱਗਦਾ ਇਹਦਾ ਦਿਮਾਗ ਉਹੀ ਹੌਲਾ ਪੈ ਗਿਆ ਵਾ ਜਿੱਦਾਂ ਦੀਆਂ ਗੱਲਾਂ ਕਰਨ ਡਿਆ ਵਾ।
ਜਿੱਦਾਂ ਤਾਂ ਅਸੀਂ ਸਮਝਾਉਣ ਡਏ ਆ ਨਾ, ਚੱਲ ਜੇ ਉਹਦਾ ਨਹੀਂ ਦਿਮਾਗ ਕੰਮ ਕਰਦਾ ਤੇ ਇਹੋ ਕਹਿੰਦੀ ਵੀ ਮੰਮੀ ਚਲੋ ਮੈਂ ਤੁਹਾਡੇ ਨਾਲ ਚੱਲਦੀ ਆ ਤੇ ਜਾ ਕੇ ਭਾਈ ਨੂੰ ਕਹਿੰਦੇ ਆ।
ਮੇਰੀ ਗੱਲ ਸੁਣੋ, ਲੋਕੀ ਤਾਂ ਰੁਪਈਏ ਰੁਪਈਏ ਦੇ ਬੇਈਮਾਨ ਹੋ ਜਾਂਦੇ ਆ, ਲੱਖ ਰੁਪਈਆ ਮੂੰਹ ਨਾ ਕਹਿਣਾ। ਜਦੋਂ ਉਹਨੇ ਲੱਖ ਕਿਹਾ ਨਾ, ਮੇਰਾ ਤੇ ਹੌਕਾ ਹੀ ਨਿਕਲ ਗਿਆ ਵੀ ਲੱਖ ਦੇ ਕਿੰਨੇ ਕੰਮ ਕਰਨੇ ਸੀ। ਤੂੰ ਚੁੱਪ ਕਰਕੇ ਤੇ ਅਗਲੇ ਨੂੰ ਫੜਾਇਆ।
ਓਏ ਇਹਦੇ ਕੋਲ ਜਿਹੜੇ 2-4 ਲੱਖ ਰੁਪਈਆ ਹੈਗਾ ਨਾ, ਇਹਨੇ ਇਦਾਂ ਮਰਵਾ ਬਹਿਣਾ, ਵੇਂਦੀ ਰਹੀ ਤੂੰ।
ਚੱਲ ਮਰਵਾਉਣਗੇ ਤੇ ਪਛਤਾਉਣਗੇ, ਅਸੀਂ ਕੀ ਕਰ ਸਕਦੇ ਆ?
ਜਾਂ ਤੇ ਸਾਡੀ ਸਲਾਹ ਲੈਂਦਾ ਵੀ ਡੈਡੀ ਆ ਚੱਲੀ ਮੇਰੇ ਨਾਲ, ਜਦੋਂ ਕਿਸੇ ਨੂੰ ਕਿਹਾ ਨਹੀਂ ਤੇ ਜੋ ਮਰਜ਼ੀ ਕਰਦੇ ਫਿਰਨ ਸਾਡੇ।
ਘਰ ਦੇ ਜੀ ਤੇ ਉਹਨੂੰ ਦੁਸ਼ਮਣ ਲੱਗਦੇ ਦੁਸ਼ਮਣ, ਤੇ ਬਾਹਰ ਦੇ ਜੀ ਚੰਗੇ ਲੱਗਦੇ ਉਹਨਾਂ ਤੇ ਤੇ ਅੱਖਾਂ ਮੀਟ ਕੇ ਯਕੀਨ ਕਰ ਲੈਂਦਾ ਵੀ ਆਪਣੇ ਹੀ ਆ ਮੇਰੇ।
ਤੇ ਕਰੀ ਜਾਣ ਦੇ ਫਿਰ।
ਪਰ ਮੈਨੂੰ ਹੋਰ ਤਰ੍ਹਾਂ ਹੋਣ ਡਿਆ ਵਾ ਨਾ, ਲੱਖ ਰੁਪਈਆ ਵਾ, 10 ਰੁਪਈਏ ਕਿਤੇ ਇੱਧਰ ਉੱਧਰ ਰੱਖ ਲਈਏ ਨਾ, 100 ਵਾਰਾਂ ਵੇਖੀਦੇ ਆ।
ਯਾਰ ਜਦੋਂ ਦਾ ਥੋ ਪਤਾ ਹੀ ਨਹੀਂ ਪਤਾ ਵੀ ਕਿੱਥੇ ਆ ਕਿੱਥੇ ਨਹੀਂ, ਤੇ ਫੋਨ ਉਹਨੇ ਬੰਦ ਕਰ ਲੈਣਾ।
ਮੈਨੂੰ ਤੇ ਇਹ ਆ ਵੀ ਨਖੱਤੇ ਨੂੰ ਕੁਝ ਹੋ ਨਾ ਜਾਵੇ ਟੈਨਸ਼ਨ ਲੈ ਕੇ।
ਉਹ ਕੁਛ ਨਹੀਂ ਹੁੰਦਾ ਇਹਨੂੰ, ਐਵੇਂ ਫਿਕਰ ਕਰੀ ਜਾਂਦੀ ਆ ਤੂੰ।
ਚੱਲ ਆ ਜਾਓ ਫਿਰ, ਗੋਡੇ ਗੋਡੇ ਗਰਮੀ ਬਾਹਰ।
ਯਾਰ ਤੇਰੇ ਲਾਗੇ ਵੀ ਤੇ ਬੈਠਾ ਸੀ, ਤੇਰੇ ਲਾਗੇ ਮੈਂ ਮਿਲਿਆ ਸੀ, ਪਤਾ ਤਾਂ ਕਰੋ ਹੈ ਕਿੱਥੋਂ ਦਾ ਵਾ। ਫੋਨ ਯਾਰ ਬੰਦ ਆਈ ਜਾਣ ਡਿਆ ਵਾ। ਤੂੰ ਨਹੀਂ ਜਾਣਦਾ, ਕੋਈ ਨਾ ਕੋਈ ਤੇ ਜਾਣਦਾ ਹੀ ਹੋਊਗਾ। ਉਹਦੇ ਪਿੰਡ ਦਾ ਨਾ ਪਤਾ ਕਰਕੇ ਦੱਸ ਮੈਨੂੰ, ਪੈਸੇ ਕਢਾਉਣੇ ਆ ਆਪਾਂ। ਪਰ ਟੈਨਸ਼ਨ ਮੈਨੂੰ ਅੱਗੇ ਬੜੀ ਆ, ਏਦਾਂ ਦੀਆਂ ਗੱਲਾਂ ਨਾ ਕਰ, ਠੀਕ ਹੈ ਨਾ? ਪਤਾ ਕਰਕੇ ਦੱਸ ਬਸ। ਚੰਗਾ।
ਦਲਜੀਤ, ਕੀ ਕਰੀ ਜਾਂਦਾ ਵਾ?
ਕੁਝ ਨਹੀਂ ਡਰ ਜੀ, ਕਰਨਾ ਕੀ ਆ?
ਉਹ ਮੇਰੀ ਗੱਲ ਸੁਣ।
ਹਾਂਜੀ।
ਮੰਮੀ ਤੇਰੀ ਦੱਸਣ ਡਈ ਸੀ, ਕਹਿੰਦੀ ਵੀ ਲੱਖ ਰੁਪਈਆ ਮਾਰਿਆ ਗਿਆ ਉਹਦਾ।
ਉਹ ਕਿਤੇ ਨਹੀਂ ਮਾਰਿਆ ਗਿਆ ਡਰ ਜੀ, ਬੰਦਾ ਫੋਨ ਨਹੀਂ ਚੁੱਕਣ ਡਿਆ ਬਸ।
ਜੇ ਤੈਨੂੰ ਮੈਂ ਕਹਿਣਾ ਨਾ ਵੀ ਜੋ ਬੰਦੇ ਪੈਸੇ ਦੇ ਦੇ, ਤੂੰ ਕਹਿੰਦਾ ਮੇਰੇ ਕੋਲ ਪੈਸਾ ਕੋਲ ਕੋਈ ਨਹੀਂ। ਆ ਹੁਣ ਲੱਖ ਰੁਪਈਆ ਮਾਰਿਆ ਗਿਆ, ਹੁਣ ਵੀ ਤੇ ਠੰਡ ਪਈ ਹੈ ਤੈਨੂੰ।
ਉਹ ਕਿਤੇ ਨਹੀਂ ਮਾਰਿਆ ਜਾਂਦਾ, ਤੁਹਾਨੂੰ ਮੈਂ ਕਹਿਣ ਤੇ ਡਿਆ ਵਾਂ, ਲੈ ਹੀ ਲੈਣੇ ਆ ਪੈਸੇ ਮੈਂ।
ਉਹ ਨਾ ਪੁੱਤ ਮਿਲੇ ਹੁਣ, ਜਿਹੜੇ ਗਏ ਨਾ ਕਰੀ ਉਹ ਨਹੀਂ ਆਉਂਦੇ ਹੁੰਦੇ ਵਾਪਸ।